ਇਲਾਕੇ ਅੰਦਰ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਹੋ ਰਹੀ ਮਿਲਾਵਟ ਨੂੰ ਲੈ ਕੇ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਲਿਆ ਗਿਆ ਕੜਾ ਨੋਟਿਸ, ਜਿਸ ਤਹਿਤ ਉਹਨਾਂ ਨੇ ਫੂਡ ਸੇਫਟੀ ਅਧਿਕਾਰੀ ਮੈਡਮ ਨੂੰ ਬੁਲਾਇਆ ਦਫ਼ਤਰ ਤੇ ਪਾਈ ਝਾੜ ਅਤੇ ਕਿਹਾ ਵੀ ਅੱਠ ਦਿਨਾਂ ਅੰਦਰ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਕਰਨ ਵਾਲੇ ਲੋਕ ਸੁਧਰ ਜਾਣ, ਨਹੀਂ ਤਾਂ ਅੱਠ ਦਿਨਾਂ ਬਾਅਦ ਹੋਵੇਗੀ ਸਖਤ ਕਾਰਵਾਈ, ਕਿਸੇ ਨੂੰ ਨਹੀਂ ਬਖਸ਼ਿਆ ਜਾਵੇਗਾ ਅਤੇ ਮਿਲਾਵਟ ਕਰਨ ਵਾਲਿਆਂ ਦੀ ਸਿਫਾਰਿਸ਼ ਕਰਨ ਵਾਲਿਆਂ ਤੇ ਵੀ ਹੋਵੇਗੀ ਕਾਰਵਾਈ। ਜਿੱਥੇ ਬੋਲਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅਤੇ ਅਧਿਕਾਰੀ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਅ, ਅਸੀਂ ਮੀਟਿੰਗ ਕੀਤੀ ਹੈ। ਜੋ ਸਾਡੇ ਫੂਡ ਸੇਫਟੀ ਅਫਸਰ ਨੇ ਮੈਡਮ ਗਗਨ ਜੀ, ਔਰ ਜੋ ਸਾਨੂੰ ਸ਼ਹਿਰ ਦੇ ਵਿੱਚੋਂ, ਇਲਾਕੇ ਦੇ ਵਿੱਚੋਂ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ, ਜਿੱਦਾਂ ਕਿ ਕੋਈ ਖਾਣ ਵਾਲੀਆਂ ਚੀਜ਼ਾਂ ਨੇ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਵਸਤੂ ਹੈ ਲੋਕਾਂ ਦੇ ਜ਼ਰੂਰਤ ਦੀ, ਜੋ ਰੋਜ਼ਮਰਾ ਦੇ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਅ, ਜੋ ਕੋਈ ਵੀ ਚੀਜ਼ ਹੈ, ਚਾਹੇ ਕੋਈ ਦੁੱਧ ਹੈ, ਚਾਹੇ ਕੋਈ ਮਠਿਆਈਆਂ ਨੇ, ਚਾਹੇ ਕੋਈ ਅ, ਕਿਸੇ ਤਰ੍ਹਾਂ ਦਾ ਵੀ ਕੋਈ ਖਾਣ ਦੀ ਚੀਜ਼ ਹੈ, ਕੋਈ ਪੀਣ ਦੀ ਚੀਜ਼ ਹੈ, ਉਹਨਾਂ ਵਿੱਚ ਸਾਨੂੰ ਲੋਕਾਂ ਵੱਲੋਂ ਸ਼ਿਕਾਇਤਾਂ ਆ ਰਹੀਆਂ ਨੇ ਕਿ ਬਹੁਤ ਸਾਰੇ ਮਿਲਾਵਟਖੋਰ ਕਈ ਮਿਲਾਵਟਾਂ ਵਸਤੂਆਂ ਦੇ ਵਿੱਚ ਕਰ ਰਹੇ ਨੇ। ਤਾਂ ਮੈਂ ਅੱਜ ਮੀਟਿੰਗ ਬੁਲਾਈ ਸੀਗੀ ਔਰ ਮੀਟਿੰਗ ਕੀਤੀ ਗਈ ਹੈ ਔਰ ਅਸੀਂ ਇਹ ਮੀਟਿੰਗ ਦੇ ਵਿੱਚ ਫੈਸਲਾ ਲਿਆ ਕਿ ਅਸੀਂ ਇੱਕ ਹਫਤਾ ਜੋ ਵੀ ਕੋਈ ਮਿਲਾਵਟ ਕਰਦਾ ਹੈ ਖਾਣ ਦੀਆਂ ਚੀਜ਼ਾਂ ਦੇ ਵਿੱਚ, ਪੀਣ ਦੀਆਂ ਚੀਜ਼ਾਂ ਦੇ ਵਿੱਚ, ਉਹ ਸਾਰੇ ਬਾਜ ਆ ਜਾਣ, ਇੱਕ ਹਫਤੇ ਦਾ ਸਮਾਂ ਹੈ, ਆਪਦੇ ਵਿੱਚ ਸੁਧਾਰ ਕਰ ਲੈਣ ਔਰ ਇੱਕ ਹਫਤੇ ਬਾਅਦ ਜਿਹੜਾ ਸਾਡਾ ਡਿਪਾਰਟਮੈਂਟ ਹੈ, ਇਹਨਾਂ ਦੇ ਅਫਸਰ ਹਰ ਜਗ੍ਹਾ ਜਾ ਕੇ ਚੈੱਕ ਕਰਨਗੇ, ਚਾਹੇ ਕੋਈ ਖਾਣ ਵਾਲੀ ਚੀਜ਼ ਹੈ, ਚਾਹੇ ਕੋਈ ਪੀਣ ਵਾਲੀ ਚੀਜ਼ ਹੈ। ਜੇ ਕਿਸੇ ਦੇ ਵਿੱਚ ਮਿਲਾਵਟ ਪਾਈ ਗਈ ਤਾਂ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹ ਇਹ ਨਾ ਸਮਝਣ ਕਿ ਇਕੱਲਾ ਉਹਨਾਂ ਨੂੰ ਜੁਰਮਾਨਾ ਹੀ ਕੀਤਾ ਜਾਊਗਾ। ਇਸ ਤੋਂ ਬਾਅਦ ਵੀ ਜੇ ਕੋਈ ਜਾਣ ਬੁੱਝ ਕੇ ਇਹੋ ਜਿਹੇ ਕੰਮ, ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰੂਗਾ, ਜੇ ਕੋਈ ਜ਼ਿੰਦਗੀ ਲੋਕਾਂ ਦੀ ਬਹੁਤ ਜ਼ਰੂਰੀ ਹੈ, ਕੋਈ ਕਿਸੇ ਦੀ ਜ਼ਿੰਦਗੀ ਦੇ ਨਾਲ ਖੇਡੇਗਾ, ਤਾਂ ਉਹਦੇ ਤੇ ਅਸੀਂ ਹੋਰ ਵੀ ਜਿਹੜੀਆਂ ਸਖਤ ਕਾਰਵਾਈਆਂ ਕਰਵਾਵਾਂਗੇ। ਔਰ ਮੇਰੀ ਸਾਰਿਆਂ ਨੂੰ ਚੇਤਾਵਨੀ ਹੈ, ਇੱਕ ਹਫ਼ਤੇ ਦਾ ਸਮਾਂ ਹੈ, ਆਪਦੇ ਵਿੱਚ ਸਾਰੇ ਸੁਧਾਰ ਕਰ ਲੈਣ। ਮੈਂ ਸਾਰਿਆਂ ਦੇ ਨਾਲ ਗੱਲ ਨਹੀਂ ਕਰਦਾ, ਬਹੁਤ ਸਾਰੇ ਚੰਗੇ ਲੋਕ ਵੀ ਨੇ, ਪਰ ਕਈ ਸਮਾਜ ਦੇ ਵਿੱਚ ਲੋਕਾਂ ਦੇ ਦੁਸ਼ਮਣ ਬਣੇ ਬੈਠੇ ਨੇ। ਔਰ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਹੈ। ਅਸੀਂ ਲੋਕਾਂ ਨੂੰ ਸਾਫ਼ ਸੁਥਰਾ ਚੰਗਾ ਸ਼ਾਸਨ ਦੇਣਾ ਹੈ ਔਰ ਕਿਤੇ ਵੀ ਸਾਨੂੰ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਅਸੀਂ ਉਹਨਾਂ ਤੇ ਕਾਰਵਾਈ, ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਹੈ ਤਾਂ ਕਾਰਵਾਈ ਵੀ ਕਰਨੀ ਹੈ, ਪਹਿਲਾਂ ਵੀ ਕਰ ਰਹੇ, ਅੱਗੇ ਵੀ ਕਰਾਂਗੇ। ਔਰ ਅੱਜ ਮੈਂ ਫੇਰ ਲਾਸਟ ਤੇ ਇਹੀ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਆਪਦੇ ਸ਼ਹਿਰ ਨੂੰ, ਆਪਣੇ ਇਲਾਕੇ ਨੂੰ, ਲੋਕਾਂ ਨੂੰ ਇੱਕ ਚੰਗੀਆਂ ਖਾਣ ਲਈ ਚੀਜ਼ਾਂ ਪ੍ਰੋਵਾਈਡ ਕਰਾਈਏ, ਚੰਗੀਆਂ ਪੀਣ ਲਈ ਚੀਜ਼ਾਂ ਜਿਹੜੀਆਂ ਪ੍ਰੋਵਾਈਡ ਕਰਾਈਏ। ਕੋਈ ਵੀ ਮਿਲਾਵਟਖੋਰ ਹੈ, ਉਹਦੇ ਵਿੱਚ ਮਿਲਾਵਟ ਜਿਹੜੇ ਵੀ ਨੇ, ਉਹ ਆਪਦੇ ਜਿਹੜੀ ਇਹ ਗਲਤ ਹਰਕਤਾਂ ਤੋਂ ਬਾਜ਼ ਆਉਣ ਔਰ ਆਪਾਂ ਆਪਦਾ ਚੰਗਾ ਸਮਾਜ ਬਣਾਈਏ, ਚੰਗਾ ਸ਼ਹਿਰ ਬਣਾਈਏ, ਚੰਗਾ ਇਲਾਕਾ ਬਣਾਈਏ। ਇਹ ਬੇਨਤੀ ਕਰਾਂਗਾ ਮੈਂ ਸਾਰਿਆਂ ਨੂੰ। ਔਰ ਕਿਸੇ ਦੀ ਇੱਕ ਹਫ਼ਤੇ ਬਾਅਦ ਕੋਈ ਵੀ ਸਿਫਾਰਿਸ਼ ਆਊਗੀ, ਬਿਲਕੁਲ ਸਿਫਾਰਿਸ਼ ਨਹੀਂ ਸੁਣੀ ਜਾਊਗੀ। ਕੋਈ ਸਿਫਾਰਿਸ਼ ਲੈ ਕੇ ਵੀ ਆਵੇਗਾ ਤਾਂ ਉਹਨੂੰ ਵੀ ਵਿੱਚ ਇਨਵੋਲਵ ਕੀਤਾ ਜਾਊਗਾ ਔਰ ਜਿਹੜਾ ਵੀ ਇਹਨਾਂ ਮਿਲਾਵਟਖੋਰਾਂ ਦਾ ਸਾਥ ਦੇਊਗਾ, ਉਹਨਾਂ ਦੇ ਖਿਲਾਫ ਵੀ ਵੇਖੋ ਕਾਰਵਾਈ ਅਸੀਂ ਕਰਾਂਗੇ।
ਹਾਂ ਜੀ ਐਮਐਲਏ।
ਜੀ ਮੈਮ। ਮੈਮ, ਜੋ ਐਮਐਲਏ ਸਾਹਿਬ ਨਾਲ ਮੀਟਿੰਗ ਹੋਈ ਹੈ ਮਿਲਾਵਟ ਖੋਰੀ ਲੈ ਕੇ, ਅਸਲ ਸਾਰਿਆਂ ਨਾਲੋਂ ਪਹਿਲਾ ਸਵਾਲ ਇਹ ਹੈ, ਮਿਲਾਵਟ ਖੋਰੀ ਲੈ ਕੇ ਕਿਸ ਤਰੀਕੇ ਦੀ ਕਾਰਵਾਈ ਅਮਲ ਚ ਲਿਆਂਦੀ ਜਾਂਦੀ ਹੈ?
ਇਹ ਅ, ਜਿਹੜੇ ਮਿਲਾਵਟਖੋਰੀ ਨੂੰ ਲੈ ਕੇ ਸਾਡੀ ਸਮੇਂ ਡਿਪਾਰਟਮੈਂਟ ਵੱਲੋਂ ਟਾਈਮ ਟੂ ਟਾਈਮ ਜਿਹੜੀਆਂ ਸਾਡੀਆਂ ਅ, ਚਲਦੀਆਂ ਰਹਿੰਦੀਆਂ ਨੇ, ਡਰਾਈਵਸ ਚਲਦੀਆਂ ਰਹਿੰਦੀਆਂ, ਜਿਹੜੀਆਂ ਕਿ ਸਾਨੂੰ ਉੱਪਰੋਂ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਦਿੱਤੀਆਂ ਜਾਂਦੀਆਂ ਔਰ ਅਸੀਂ ਵੀ ਇਹਨਾਂ ਵੱਲ ਖਾਸ ਧਿਆਨ ਦਿੰਦੇ ਹਾਂ। ਅੱਜ ਜਿੱਦਾਂ ਕਿ ਐਮਐਲਏ ਸਾਹਿਬ ਨੇ ਕਿਹਾ ਹੈ ਤਾਂ ਅਸੀਂ ਐਮਐਲਏ ਸਾਹਿਬ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ, ਸਾਨੂੰ ਵੀ ਤੁਹਾਡੇ ਸਾਥ ਦੀ ਲੋੜ ਹੈ ਕਿ ਅਸੀਂ ਇੱਥੇ ਸੁਧਾਰ ਕਰੀਏ।
ਮੈਮ, ਮਿਲਾਵਟ ਖੋਰੀ ਤੋਂ ਇਲਾਵਾ ਹਾਈਜੀਨ ਤੇ ਵੀ ਆਪਣੇ ਕੰਟਰੋਲ ਰਹਿੰਦਾ ਹੈ?
ਹਾਈਜੀਨ ਦੇ ਰਿਗਾਰਡਿੰਗ ਵੀ ਅਸੀਂ ਟਾਈਮ ਟੂ ਟਾਈਮ ਇਹਨਾਂ ਦੀਆਂ ਮੀਟਿੰਗਸ ਕਰਕੇ ਵੀ ਇਹਨਾਂ ਨੂੰ ਗਾਈਡ ਕਰਦੇ ਹਾਂ ਕਿ ਆਪਣੇ ਸਾਫ ਸਫਾਈ ਮੇਨਟੇਨ ਕਰੋ। ਇਸ ਤੋਂ ਇਲਾਵਾ ਸਾਨੂੰ ਜਿਹੜੀ ਇਹ, ਅਹ, ਪੰਜਾਬ ਸਰਕਾਰ ਨੇ ਹਾਈਜੀਨ ਰੇਟਿੰਗ ਦੇ ਰਿਗਾਰਡਿੰਗ ਕੰਪਨੀਜ਼ ਪ੍ਰੋਵਾਈਡ ਕਰਵਾਈਆਂ ਸੀਗੀਆਂ, ਉਹਦਾ ਖਰਚਾ ਵੀ ਸਾਰਾ ਪੰਜਾਬ ਸਰਕਾਰ ਚੱਕ ਰਹੀ ਹੈ। ਉਹਦੇ ਰਿਗਾਰਡਿੰਗ ਇੱਥੇ ਆਪਣੇ ਜਿਹੜੇ ਆ ਪੰਜ ਛੇ ਹੋਟਲ ਵੀ ਆ ਜਿਹੜੇ ਉਹਨਾਂ ਨੂੰ ਹਾਈਜੀਨ ਰੇਟਿੰਗ ਦਾ ਸਰਟੀਫਿਕੇਟ ਵੀ ਇਸ਼ੂ ਹੋਇਆ ਹੈ।
ਮੈਡਮ, ਡਿਊਰਿੰਗ ਜਦੋਂ ਚੈਕਿੰਗ ਕਰਦੇ ਹੋ, ਕੋਈ ਕੋਈ ਰਾਜਸੀ ਦਬਾਅ ਜਾਂ ਕੋਈ ਕਿਸ ਤਰ੍ਹਾਂ ਦਾ ਤੁਹਾਡੇ ਤੇ ਹੈਗਾ ਸਰਕਾਰ ਵੱਲੋਂ?
ਨਹੀਂ ਜੀ, ਸਰਕਾਰ ਸਾਨੂੰ ਪੂਰੀ ਤਰ੍ਹਾਂ ਕੋਆਪਰੇਟ ਕਰ ਰਹੀ ਹੈ।
ਮੈਮ, ਜਿਹੜੇ ਹੋਟਲ ਵਗੈਰਾ ਨੇ ਉਹ ਤਾਂ ਚਲੋ ਠੀਕ ਹੈ ਵੀ ਵੱਡੇ ਹੋਟਲ ਮੇਨਟੇਨ ਰੱਖਦੇ ਨੇ, ਲੇਕਿਨ ਛੋਟੇ ਲੈਵਲ ਤੇ, ਰੇਹੜੀਆਂ ਦੇ ਲੈਵਲ ਤੇ ਆ ਕੇ ਵੀ ਆਪਾਂ ਹਾਈਜੀਨ ਦੀ
ਰੇਹੜੀਆਂ ਜਾਂ ਢਾਬੇ,
ਹਾਂਜੀ, ਅਸੀਂ ਅਸੀਂ ਉਹਨਾਂ ਨੂੰ ਸਮੇਂ-ਸਮੇਂ ਤੇ ਉਹਨਾਂ ਕੋਲ ਵਿਜ਼ਿਟ ਕਰਕੇ ਉਹਨਾਂ ਨੂੰ ਗਾਈਡਲਾਈਨਸ ਦਿੰਦੇ ਰਹਿੰਦੇ ਹਾਂ ਕਿ ਤੁਸੀਂ ਇਹਦੇ ਆਪਣਾ ਇਹ ਸੁਧਾਰ ਕਰੋ ਜਾਂ ਇਹ ਸੁਧਾਰ ਕਰੋ।
ਉੱਥੇ ਦੀ ਕਿੱਥੇ ਤੱਕ ਕਾਰਵਾਈ ਕੀਤੀ ਗਈ ਹੁਣ ਤੱਕ?
ਅਸੀਂ ਉਹਨਾਂ ਨੂੰ ਮੌਕਾ ਵੀ ਦਿੰਦੇ ਹਾਂ ਔਰ ਇਸ ਤੋਂ ਇਲਾਵਾ ਸਾਡੀ ਜਿਹੜੀ ਹੈ ਮੈਂ ਪੰਜਾਬ ਸਰਕਾਰ ਵੱਲ ਅ, ਵੱਲੋਂ ਸਾਨੂੰ ਇੱਕ ਕੰਪਨੀ ਵੀ ਪ੍ਰੋਵਾਈਡਡ ਹੈ, ਜਿਹੜੇ ਕਿ ਆ ਕੇ ਟ੍ਰੇਨਿੰਗ ਦੇ ਕੇ ਜਾਂਦੀ ਹੈ ਇਹਨਾਂ ਨੂੰ।
Thank you ma'am. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।